ਜਿਹੜੇ ਮੈਂ ਵੇਖੇ ਬੜੇ ਬੜੇ ਗਰੀਬ ਨਿਮਾਣੇ ਇੱਥੇ ਆਉਂਦੇ, ਕੋਹੜੇ ਆਉਂਦੇ ਆ, ਉਹ ਵੀ ਰਾਜੀ ਹੋ ਜਾਂਦੇ ਗੁਰੂ ਰਾਮਦਾਸ ਜੀ ਦੇ ਘਰ ਆਣ ਕੇ। ਕਿਉਂ ਮੈਂ ਆਪ ਦਸ ਪੰਦਰਾਂ ਵੀਹ ਸਾਲ ਤੋਂ ਗੁਰੂ ਦੇ ਨਾਲ ਜੁੜਿਆ ਆ ਤੇ ਮੇਰੇ ਘਰ ਦੇ ਜਿਹੜੇ ਪੁੱਠੇ ਪਾਸੇ ਪਏ ਸੀ ਸਿੱਧੇ ਹੋ ਗਏ ਆ, ਰਾਜਾ ਬਣਾਤਾ ਗੁਰੂ ਰਾਮਦਾਸ ਜੀ ਨੇ। ਤੇ ਟੁੱਟੇ ਸਾਈਕਲ ਤੋਂ ਮੈਂ ਆਇਆ ਤੇ ਬੱਚੇ ਮੇਰੇ ਅਫਸਰ ਲੱਗ ਚੁੱਕੇ ਆ, ਪੰਜਾਬ ਪੁਲਿਸ ਦੇ ਵਿੱਚ ਮੇਰੇ ਬੱਚੇ ਅਫਸਰ ਲੱਗੇ ਆ। ਤੇ ਇੱਕ ਮੇਰਾ ਬੇਟਾ ਅਮਰੀਕਾ ਗਿਆ ਇੱਥੋਂ ਬਿਨਾਂ ਪੈਸਿਆਂ ਤੋਂ ਹੀ ਤੇ ਇੱਕ ਸਾਲ ਦੇ ਵਿੱਚ ਹੀ ਪੀਆਰ ਹੋ ਗਿਆ। ਪਰ ਸੇਵਾ ਨੂੰ ਭਾਗ ਲੱਗਦੇ ਆ, ਜਦੋਂ ਪੋਹ ਦਾ ਮਹੀਨਾ ਹੁੰਦਾ ਉਦੋਂ ਸਾਰੇ ਸੇਵਾਦਾਰ ਭੱਜ ਜਾਂਦੇ ਆ, ਪਰ ਗੁਰੂ ਰਾਮਦਾਸ ਜਿਹਦੇ ਤੇ ਮਿਹਰਬਾਨ ਹੁੰਦੇ ਆ ਉਹਨਾਂ ਨੂੰ ਲਿਆ ਕੇ ਆਪਣੇ ਹੱਥੀਂ ਸੇਵਾ ਲੈ ਲੈਂਦੇ ਆ। ਬੰਦੇ ਦੀ ਕੋਈ ਕਰਤੂਤ ਨਹੀਂ ਆ, ਬੰਦਾ ਕੁਝ ਕਰ ਜਾਵੇ, ਜੋ ਕਰਨਾ ਮਗਰ ਮੇਰੇ ਸਤਿਗੁਰ ਸ੍ਰੀ ਗੁਰੂ ਰਾਮਦਾਸ ਜੀ ਨੇ ਕਰਨਾ। ਭਰੇ ਖਜ਼ਾਨੇ ਸਾਹਿਬ ਦੇ ਨੀਵਾਂ ਹੋ ਕੇ ਲੁੱਟ। ਜਦੋਂ ਕਿਰਪਾ ਹੋ ਜਾਂਦੀ ਆ ਉਦੋਂ ਸਾਰੀਆਂ ਟਾਹਣੀਆਂ ਨਿਵਣ ਡਹਿ ਪੈਂਦੀਆਂ ਆ। ਗੁਰੂ ਰਾਮਦਾਸ ਦੇ ਘਰ ਆਇਆ ਸਾਰੇ ਖਜ਼ਾਨੇ ਖਾਲੀ ਭਰੇ ਭਰ ਜਾਂਦੇ ਆ, ਬੀਜਿਆ ਹਰਿਆ ਹੋ ਜਾਂਦਾ ਆ। ਜਿਨ੍ਹਾਂ ਦੇ ਘਰ 'ਚ ਕਲੇਸ਼ ਰਹਿੰਦਾ ਆ ਉਹ ਕਲੇਸ਼ ਭੱਜ ਕੇ ਤੇ ਗੁਰੂ ਰਾਮਦਾਸ ਦੀ ਬਖਸ਼ਿਸ਼ ਉਹਨਾਂ ਦੇ ਘਰ ਦੇ ਵਿੱਚ ਪ੍ਰਵੇਸ਼ ਕਰ ਲੈਂਦੀ ਆ।